ਚਲੋ ਚਲੋ, ਅੰਦਰ ਕਰੋ, ਅੰਦਰ ਕਰੋ।
सभी इक्विपमेंट क्लोज कर लिया? Yes, sir. सारे सामान ठीक है? Yes, sir. सभी जवान ठीक है? Yes, sir. आदमी अंदर फंसे हुए थे। Civil defence, N C C cadres और एस डी आर एफ की टीम की मदद से हमने पंद्रह को ही बाहर निकाल लिया है और उनको हॉस्पिटल शिफ्ट कर दिया है। आगे के लिए हुक्म श्रीमान।
ਵੈਰੀ ਗੁੱਡ, अब कार्रवाई खत्म की जाए।
Thank you sir.
ਇਸ ਮੌਕ ਡਰਿਲ ਦਾ ਅ, ਜਿਹੜਾ ਮੋਟਿਵ ਸੀਗਾ, ਪੰਜਾਬ ਸਰਕਾਰ ਵੱਲੋਂ ਜਾਰੀ ਹਦਾਇਤਾਂ ਮੁਤਾਬਕ ਆਪਰੇਸ਼ਨ ਸ਼ੀਲਡ ਹੈ, ਜਿਹਦੇ ਤਹਿਤ ਅਸੀਂ ਅ, ਆਪਣੀ ਭਵਿੱਖ ਦੇ ਵਿੱਚ ਪ੍ਰੀਪੇਅਰਡਨੈਸ ਵਾਸਤੇ ਅਸੀਂ ਇਹ ਮੌਕ ਡਰਿਲ ਕੀਤੀ ਹੈ, ਚਾਹ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਟੈਕ ਜਾਂ ਕੈਜੁਅਲਟੀ ਦੇ ਵੇਲੇ ਅਸੀਂ ਆਪਣੀਆਂ ਜਿਹੜੀਆਂ ਟੀਮਾਂ ਦੇ ਨਾਲ ਤਿਆਰ ਬਰ ਤਿਆਰ ਰਹੀਏ। ਉਹਦੇ ਨਾਲ ਅਸੀਂ ਆਪਣੀ ਪ੍ਰੀਪੇਅਰਡਨੈਸ ਚੈੱਕ ਕੀਤੀ ਹੈ। ਤਾਂ ਆਮ ਜਨਤਾ ਨੂੰ, ਆਮ ਪਬਲਿਕ ਨੂੰ ਇਹ ਮੈਸੇਜ ਹੈ ਕਿ ਕਿਸੇ ਵੀ ਇਹੋ ਜਿਹੀ ਸਥਿਤੀ ਦੇ ਵਿੱਚ, ਅ, ਚਾਹੇ ਉਹ ਮੌਕ ਡਰਿਲ ਕੀਤੀ ਜਾਵੇ, ਚਾਹੇ ਉਹ ਅ, ਅਸੀਂ ਜਦੋਂ ਬਲੈਕ ਆਊਟ ਕਰਦੇ ਹਾਂ, ਉਹ ਇੱਕ ਮੌਕ ਡਰਿਲ ਦੇ ਦੌਰਾਨ ਘਬਰਾਉਣ ਦੀ ਜ਼ਰੂਰਤ ਨਹੀਂ। ਇਹ ਸਾਡੀ ਪ੍ਰੀਪੇਅਰਡਨੈਸ ਦੀ ਇੱਕ ਐਕਸਰਸਾਈਜ਼ ਹੁੰਦੀ ਹੈ, ਜਿਹਦੇ ਨਾਲ ਅਸੀਂ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੀਆਂ ਜਿਹੜੀਆਂ ਜ਼ਰੂਰਤਾਂ ਮੁਤਾਬਕ ਤਿਆਰੀਆਂ ਨੇ, ਉਹਨਾਂ ਦਾ ਅਸੀਂ ਅ, ਜਿਹੜਾ ਜਾਇਜ਼ਾ ਲੈਂਦੇ ਹਾਂ। ਇਹਦੇ ਨਾਲ ਸਾਡੇ ਕੋਲ ਇਸ ਟਾਈਮ ਸਾਡੇ ਕੋਲ ਐਸਡੀਆਰਐਫ ਦੀ ਟੀਮ, ਸਾਡੇ ਪੁਲਿਸ ਪ੍ਰਸ਼ਾਸਨ, ਸਾਡੇ ਹੈਲਥ ਡਿਪਾਰਟਮੈਂਟ ਐਂਡ ਸਾਡੇ fire brigade service, local government ਵੱਲੋਂ, ਉਹ ਸਾਰੀਆਂ ਜਿਹੜੀਆਂ ਸ- ਅ, ਏਜੰਸੀਆਂ ਨੇ ਮਿਲ ਕੇ ਸਹਿਯੋਗ ਕਰਕੇ ਇਸ ਮੌਕ ਡਰਿਲ ਦੇ ਵਿੱਚ ਆਪਣਾ ਆਪਣਾ ਯੋਗਦਾਨ ਦਿੱਤਾ। ਤਾਂ ਆਮ ਲੋਕਾਂ ਨੂੰ ਇਹੀ ਅ, ਇੱਕ ਵਾਰ ਫੇਰ ਸੁਨੇਹਾ ਹੈ ਕਿ ਭਵਿੱਖ ਵਿੱਚ ਅ, ਖੁਦਾ ਨਾ ਖਾਸਤਾ ਜੇ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਪੈਨਿਕ ਹੋਣ ਦੀ ਜ਼ਰੂਰਤ ਨਹੀਂ। ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਾਰੇ ਵਿਭਾਗ ਤੁਹਾਡੇ ਲਈ ਹਮੇਸ਼ਾ ਤਿਆਰ ਬਰ ਤਿਆਰ ਨੇ।
ਇਹ ਜਿੱਦਾਂ ਤੁਸੀਂ ਕਿਹਾ ਅਲੱਗ ਅਲੱਗ ਡਿਪਾਰਟਮੈਂਟਸ ਇਨਵੋਲਵ ਹੈਗੇ, ਅਹ ਤੁਸੀਂ ਆਬਜ਼ਰਵੇਸ਼ਨ ਚ ਆਇਆ ਕਿ ਅ, ਅ, ਸਭ ਕੁਝ ਸਭ ਕੁਝ ਹੈ?
ਬਿਲਕੁਲ ਜੀ, ਬਿਲਕੁਲ। ਅਸੀਂ ਅ, ਤੁਹਾਡੇ ਸਾਹਮਣੇ ਜਿਸ ਤਰ੍ਹਾਂ ਅਸੀਂ ਸਾਰੀਆਂ ਜਿਹੜੀਆਂ ਏਜੰਸੀਜ਼ ਨੇ ਜਾਂ ਸਾਡੇ ਜਿੰਨੇ ਵੀ ਪ੍ਰਸ਼ਾਸਨ ਦੇ ਅ, ਜਿੰਨੇ ਵੀ ਡਿਪਾਰਟਮੈਂਟਸ ਨੇ, ਤਾਂ ਉਹਨਾਂ ਦੀ ਪ੍ਰੀਪੇਅਰਡਨੈਸ ਦੇ ਨਾਲ ਸਾਰਾ ਕੁਝ, ਜਿਸ ਤਰ੍ਹਾਂ ਹੈਲਥ ਡਿਪਾਰਟਮੈਂਟ ਦੀ ਟੀਮ ਸਾਡੇ ਕੋਲ ਅਵੇਲੇਬਲ ਸੀਗੀ, ਫਾਇਰ ਬ੍ਰਿਗੇਡ ਸਾਡੇ ਕੋਲ ਅਵੇਲੇਬਲ, ਸਿਵਲ ਡਿਫੈਂਸ, ਸਾਰਿਆਂ ਵੱਲੋਂ ਤਿਆਰੀ ਜਿਹੜੀ ਮੁਕੰਮਲ ਹੈ।